ਆ
ਇਹ ਬਹੁਤ ਚੱਲਦੀ ਉਹਨਾਂ ਨੂੰ।
ਨਾ ਕਿਹੜੇ ਹੱਥ ਨਾਲ ਸਿੱਟਾ ਦੇਣਾ
ਮੈਂ ਡੋਂਗਰਾ ਦਿੰਦਾ ਮੈਂ ਮੈਂ ਕਿਹਾ ਚੱਲ ਪਾਣੀ ਬਾਹਰ ਦੋ ਮਿੰਟ ਫੇਰਨਾ ਤੇ ਮੈਂ ਚਾਹ।
ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਊਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਆਪਣੇ ਆਪਾਂ ਨੂੰ ਮੈਸੇਜ ਜ਼ਰੂਰ ਕਰਿਆ ਕਰੋ ਜੀ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ। ਸਮ ਟਾਈਮ ਤੁਹਾਨੂੰ ਵੀਡੀਓ ਬਣਾ ਕੇ ਇਹ ਵੀ ਦੱਸਾਂਗੇ ਕਿ ਅਸੀਂ YouTube ਤੇ ਕੰਮ ਕਰਨਾ ਕਿਉਂ ਸ਼ੁਰੂ ਕੀਤਾ।
ਸਤਿ ਸ੍ਰੀ ਅਕਾਲ ਜੀ। ਆ ਚੂਚੇ ਨੁਕਸਾਨ ਹੋ ਗਿਆ ਚੂਚੇ ਦਾ ਜੀ। ਉਹ ਮੈਂ ਕੱਢੇ ਸੀ ਪਾਣੀ, ਮੈਂ ਕਿਹਾ ਚੱਲ ਪਾਣੀ ਬਾਹਰ ਦੋ ਮਿੰਟ ਫੇਰਨਾ ਤੇ ਮੈਂ ਚਾਹ ਪੀਣਾ, ਬਾਅਦ ਚੋਂ ਤਾੜ ਦੂੰਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਹੁਣ ਤਾੜਨ ਗਿਆ ਜਦੋਂ ਮੈਂ ਉਦੋਂ ਨੂੰ ਬਸ
welcome ਜੀ, welcome ਜੀ ਤੁਹਾਡਾ ਆਪਣੇ ਚੈਨਲ ਸਿੱਧੂ ਫੈਮਿਲੀ ਵਿੱਚ।
ਬੰਦਿਆਂ ਦਾ ਪਾਣੀ ਨਹੀਂ ਚੜਦਾ ਵਾ, ਹੈ ਇਹਨੂੰ ਅੱਗ ਲਗਾਉਂਦਾ।
ਆ ਆਪਣਾ ਚੂਚਾ ਜੀ ਪਾਣੀ ਦੇ ਵਿੱਚ
ਮਰ ਗਿਆ,
ਲੈ
ਡਿੱਗ ਪਿਆ।
ਮਰ ਗਿਆ,
ਹਾਏ, ਅੱਖਾਂ ਖੜ ਗਈਆਂ ਉਹਦੀਆਂ,
ਨਹੀਂ ਮਰਦਾ।
ਮਰ ਗਿਆ,
ਖੜੀਆਂ ਹੋਈਆਂ।
ਹਾਏ ਵੇ, ਤੂੰ ਕੋਲੇ ਖੜ ਕੇ ਪਿਆ ਕਦੋਂ ਕਦਾ ਕੀ ਪਤਾ ਬੈਠਾ ਹੋਵੇ ਇੱਥੇ ਨਾ।
ਮਰ ਗਿਆ। ਹੁਣ ਕੀ ਪਤਾ ਮੈਂ ਹੁਣ ਤਾੜਨ ਗਿਆ, ਮੈਂ ਤਾੜਦਾ ਜਾ ਕੇ।
ਆਏ ਨਾ ਪਿਆ ਕਰ, ਮੇਰੇ ਨਹੀਂ ਕਿ ਪਲੇਟ 'ਚ ਪਾਇਆ ਕਰ।
ਉਹ ਬਾਹਰ ਡੋਲਿਆ ਪਾਣੀ, ਬਾਹਰ ਪੀਂਦੇ ਸੀਗੇ, ਇਹ ਵਿੱਚ ਪਤਾ ਨਹੀਂ ਕਿਵੇਂ ਵੜ ਗਿਆ, ਮਰ ਗਿਆ,
ਫੇਰ ਮਰ ਗਿਆ। ਹਾਂ, ਮਰ ਗਿਆ।
ਹਾਏ
ਛੱਡਤੇ ਸਾਹਿਬ ਨੇ। ਹਾਂ,
ਹਾਏ ਵੇ, ਠੰਡ ਲੱਗ ਗਈ ਹੈ ਨਾ।
ਆਕੜ ਗਿਆ ਉਹ। ਮੈਂ ਬਾਹਰ ਪਾਣੀ ਡੋਲਿਆ, ਪੀ ਲੈਣਗੇ।
ਖੋਰਾ ਕਦੋਂ ਦਾ ਬੈਠਾ ਵੇ, ਤੜਕੇ ਛੱਡ ਕੇ ਇੱਧਰ ਆ ਗਿਆ।
ਹੁਣੀ ਖੋਲਿਆ ਮੈਂ ਤਾਂ, ਇੱਧਰ ਆਉਣ ਲੱਗੇ ਨੇ, ਚਾਹ ਪੀਣ ਲੱਗੇ ਨੇ।
ਆਏ ਨਹੀਂ ਛੱਡੀ, ਕੋਲੇ ਖੜੀ ਦਾ ਹੁੰਦਾ ਵਾ।
ਮੈਨੂੰ ਹੁਣ ਕੀ ਪਤਾ, ਅੱਗੇ ਛੱਡਦਾ ਹੀ ਆ।
ਹਾਏ ਮਰ ਗਿਆ ਵੇ, ਚੱਜ ਨਾਲ ਵਿਖਾ ਦੇ ਹੁਣ ਮੂਵੀ 'ਚ ਤਾਂ।
ਮਰ ਗਿਆ ਉਹ।
ਮਰ ਗਿਆ ਹੁਣ, ਸੱਤ ਅੱਠ ਸੱਤ ਰਹਿ ਗਏ।
ਮੈਂ ਤਾਂ ਛੱਡ ਕੇ ਇੱਧਰ ਆਉਣ ਲੱਗ ਗਈ ਮਗਰ ਉੱਥੇ।
ਇਹ ਕਿਹੜਾ ਹੈਲਦਾ ਲੱਗਦਾ।
ਨਹੀਂ ਹਿਲਦਾ, ਲੈ ਕਿੱਥੇ ਹਿਲਦਾ, ਮਰ ਗਿਆ।
ਹਾਂ, ਮਰ ਗਿਆ, ਮਰ ਗਿਆ।
ਨਹੀਂ ਮਰ ਗਿਆ, ਦੱਬ ਕੇ ਆਈ ਇਹਨੂੰ ਬਾਹਰ ਕਦੂਰੀ ਕੋਲ।
ਬੇਬੀ ਸੀ ਵਿਚਾਰਾ ਨਿੱਕਾ ਜਿਹਾ।
ਹੋਏ ਵੇ, ਤੂੰ ਤਾਂ ਜ਼ਿੰਦਗੀ ਵੀ ਨੀ ਭੋਗੀ ਵੇ,
ਠੰਡ ਲੱਗ ਗਈ ਇਹਨੂੰ ਠੰਡੇ ਪਾਣੀ
ਬੱਚਾ ਜ਼ਿੰਦਗੀਓਂ ਟੁੱਟ ਗਿਆ ਵੇ।
ਹੁਣ ਕੀ ਪਤਾ ਕਦੋਂ ਦਾ ਵੜ ਗਿਆ। ਇਹ ਬਾਲ ਪਾ ਰਿਹਾ, ਐਡਾ ਵੱਡਾ ਵਿੱਚ ਵੜਿਆ ਕਿਵੇਂ ਇਹ ਭੈਣ,
ਹੋਣੀ ਹੋਣੀ ਬਹੁਤ ਵੱਡੀ ਚੀਜ਼ ਆ
ਇੰਨਾ ਉੱਚਾ ਉਹ,
ਪਚਾ ਦਿੰਦੀ ਹੈ ਬੰਦੇ ਨੂੰ ਉੱਥੇ, ਬੱਚੇ ਬੰਦੇ ਨੂੰ ਉੱਥੇ ਪਚਾ ਦਿੰਦੀ ਆ,
ਹੈ, ਪਗਲਾ ਦਿੰਦੀ ਆ, ਉਵੇਂ ਪਜਾ ਦਿੰਦੀ ਆ। ਹੋਣੀ ਆ ਬੱਠਲ ਜਿਹੜਾ ਕਿ ਪਹਿਲਾਂ ਇੰਨਾ ਗੱਜੂ ਚ।
ਉੱਥੇ ਪਚਾ ਹੋਣੀ ਆ।
ਕਿੱਡਾ ਵੱਡਾ ਉਹ ਦਿਖਾ, ਐਡੇ ਚ ਭਲਾ ਵੜ ਜੂਗਾ ਭੈਣ।
ਹਾਏ ਹਾਏ,
ਮਰਨਾ ਹੀ ਸੀ ਇਹਨੇ ਵਿਚਾਰੇ ਨੇ।
ਤੂੰ ਮੇਰੀ ਗੱਲ ਸੁਣ, ਛੱਡ ਕੇ ਆਏ ਨੀ ਤੈਨੂੰ ਕਾਹ ਕੋਲੇ ਬਹਿ ਕੇ ਗੇੜਾ ਦਵਾ ਕਰ ਵੱਡਿਆਂ ਛੋਟਿਆਂ ਦਾ।
ਬਹੁਤ ਵਾਰੀ ਕਿਹਾ ਮੰਮੀ
ਆਖੇ ਤਾਂ ਲੱਗ ਮੇਰੇ
ਕੋ ਮੈਂ ਨਹੀਂ, ਜਦੋਂ ਤੁਸੀਂ ਘਰੇ ਨਹੀਂ ਹੁੰਦੇ ਮੈਂ ਉਹਦੇ ਗੇੜਾ ਦਵਾ ਕੇ ਇਹਦਾ ਤੇ ਉਦੋਂ ਹੀ ਇਹਨੂੰ ਇਹਨਾਂ ਨੂੰ ਵਿੱਚ ਕਰ ਦਿੰਦੀ ਹੁੰਦੀ ਆ।
ਉਹ ਚਾਹ ਪੀਣ ਲੱਗ ਗਿਆ। ਹੁਣ ਇਹ ਪਤਾ ਕਿੱਦਾਂ ਹੈਗਾ, ਇਹ ਚ ਭਲਾ ਵੜ ਕਿਵੇਂ ਜਾਊਗਾ ਐਡੇ ਚ, ਦੇਖ ਲੈ।
ਉਹ ਇੱਥੇ ਦੀ ਛਾਲ ਮਾਰ, ਇੱਥੋਂ ਦੀ ਛਾਲ ਮਾਰੀ ਇਹਨੇ,
ਜਾਂ ਇਹਦੇ ਮਾਰੂ ਫੇਰ ਵੀ ਇੱਧਰ ਦੇ ਲੈ, ਇੱਟਾਂ ਲਾਈ ਆ ਯਾਰ, ਖੁੱਡੇ ਦਾ ਖੁੱਡਾ ਦੇ ਲਾ। ਆਹ ਖੁੱਡੇ ਦੇ ਤਾਂ ਨਹੀਂ ਹੈਗਾ ਵੱਡੇ ਨੀਵਾਂ, ਇੱਟਾਂ ਲਾਈਆਂ ਉੱਥੇ, ਇੱਟਾਂ ਵਿੱਚ ਦੀ ਵੜ ਕੇ ਜਾਂਦੇ ਆ, ਹੱਥੋਂ ਸਿੱਧੇ ਵਿੱਚ ਜਾਂਦੇ ਹੀ ਨਹੀਂ ਉਹ।
ਮਰਨਾ ਸੀ ਇਹਨੇ। ਓਹੋ, ਜਿਹਨੇ ਮਾਰ ਆ ਦੇਖੀ ਕਿਵੇਂ ਬੜੇ ਹੋਏ ਹੁਣ।
ਹੂੰ ਹੱਥੋਂ ਚੜ੍ਹ ਕੇ ਵਿੱਚ ਜਾ ਨਹੀਂ ਹੁੰਦਾ, ਸਾਈਡ ਤੇ ਖੜ ਕੇ ਇੱਥੇ ਚੜ੍ਹ ਕੇ ਫੇਰ ਵਿੱਚ ਜਾਂਦੇ ਆ ਉਹ।
ਇਹਨੇ ਮਰਨਾ ਸੀਗਾ ਬਸ ਵਿਚਾਰੇ ਨੇ। ਹੂੰ,
ਹੁਣ ਉਹ ਇੱਟ ਇੱਟ ਤੋਂ ਬਣੇ ਪਏ ਨਾ ਜਾਵੜੇ ਵਿੱਚ
ਮਰਨਾ ਹੀ ਸੀ ਵਿਚਾਰੇ ਨੇ।
ਪੈਰ ਨੱਪੇ ਗਏ ਉਹਨੂੰ ਮਾੜਾ ਜਿਹਾ। ਆਇਆ ਆਹ ਗਾਲ
ਬਈ ਗਾਲਾਂ ਖਾਣ ਵਾਲੇ ਸ਼ਨ ਕੰਮ ਹੀ ਕਰਦੇ ਆ ਤੁਸੀਂ।
ਉਹ ਯਾਰ ਮੈਂ ਤਾਂ ਖੋਲਿਆ, ਮੈਂ ਤਾਂ ਦੋ ਮਿੰਟ ਫਿਰ ਲੈਣਗੇ, ਪਾਣੀ ਪੀਂਦੇ ਸੀ ਉਹ ਭੱਜ ਕੇ ਪਾਣੀ ਮੈਂ ਬਾਹਰੋਂ ਉਹ ਪਾਣੀ ਥੱਲੇ ਡੋਲਿਆ, ਮੈਂ ਤਾਂ ਪਾਣੀ ਪੀ ਜਾਂਦੇ ਉਹਨਾਂ ਨੂੰ।
ਨਹੀਂ ਨਹੀਂ, ਮੈਂ ਤੁਹਾਨੂੰ ਇਹ ਕਹਿੰਦੀ ਆ, ਨਹੀਂ ਮੈਂ ਤੁਹਾਨੂੰ ਕਹਿੰਦੀ ਨਹੀਂ, ਮੱਝਾਂ ਦੇ ਪੈਰਾਂ ਹੇਠਾਂ ਆ ਜਾਣਗੇ।
ਅੱਧਾ ਤਾਂ ਆਉਂਦੇ ਹੀ ਨਹੀਂ, ਹੋ ਰਹਿੰਦੀ ਮੋਟੀ ਬਾਹਰ।
ਆਉਂਦੇ ਆ, ਗੋਹਾ ਪਿਆ ਹੋਵੇ ਆਉਂਦੇ ਆ ਵਿੱਚ ਗੋਹੇ ਦੇ, ਆਉਂਦੇ ਕਿਉਂ ਮਾਂ ਦੇ।
ਨਹੀਂ ਨਹੀਂ, ਭਜਾ ਦੇ ਇੱਕ ਵਾਰੀ ਨਵੀਂ ਭੈਣ ਚੋਂ। ਮੈਂ ਸੋਹਣਾ ਚਿੱਟਾ ਮਾੜਾ ਮਾੜਾ ਵਿੱਚ ਕਾਲਾ ਕੰਮ ਜਿਹਾ ਸੀਗਾ।
ਸੋਹਣੇ ਸਾਰੇ ਹੀ ਆ, ਨਿੱਕੇ ਵੱਡੇ ਸਾਰੇ ਸੋਹਣੇ ਆ। ਜਾਨ ਤਾਂ ਕੀਮਤੀ ਆ ਨਾ ਬੰਦੇ ਦੀ।
ਮਰ ਗਿਆ ਤਾਂ
ਚਲ ਦੱਬ ਦੋ ਹੁਣ ਇਹਨੂੰ। ਬਾਕੀਆਂ ਦੀ ਹੁਣ ਉਵੇਂ ਤਾੜ ਤੇ ਫੇਰ ਕੇਅਰ ਕਰ ਲਓ।
ਉਹ ਇਹਨਾਂ ਨੇ ਕਿਹਾ ਨਹੀਂ ਕਰਦੇ ਸੀਗਾ ਯਾਰ।
ਨਹੀਂ ਯਾਰ,
ਅੱਗੇ ਮੈਂ ਅੱਗੇ ਅੱਗੇ ਵੀ ਅੱਗੇ ਵੀ ਫਿਰਦੇ ਹੀ ਆ, ਅੱਗੇ ਵੀ ਫਿਰਦੇ ਹੀ, ਅੱਗੇ ਵੀ ਪਾਣੀ ਪਿਆ ਹੀ ਹੁੰਦਾ, ਅੱਗੇ ਨਹੀਂ ਫਿਰਦੇ ਗੇ।
ਕੋਲੇ ਗੇੜਾ ਦਵਾ ਕੇ ਉਦੋਂ ਹੀ ਪਾ, ਗੇੜਾ ਦਵਾ ਕੇ ਪਾ ਦੇਵੇ ਉਹਦੇ ਵਿੱਚ। ਕੋਲੇ ਖੜ ਕੇ ਗੇੜਾ ਦਵਾਵੇ ਨਾ, ਬਸ ਦਾਣੇ ਖਵਾ ਦੇਵੇ, ਫੇਰ ਵਿੱਚ ਬੰਦ ਕਰ ਦੇਵੇ।
ਉਹ ਸਹਿ ਦੇਖ ਕੇ ਰੌਲਾ ਪਾਉਂਦਾ,
ਇਹ ਬੋਦੀ ਵਾਲਾ ਨਹੀਂ ਸੀ ਨਾ, ਉਹਦਾ ਫੇਵਰੇਟ ਸੀਗਾ ਬੋਦੀ ਵਾਲਾ, ਉਹ ਹੈਗਾ ਵਿੱਚ।
ਫੇਰ ਵੀ ਟੱਪੂਗਾ ਉਹ।
ਆਹੋ ਗਲਤੀ ਤੁਹਾਡੀ।
ਮੈਂ ਕਿਹਾ ਉੱਥੇ ਮੂਲੀ ਨਿਕਲਣ ਲੱਗ ਗਈਆਂ ਹੁਣ, ਉਹ ਬਸ ਤੇ ਉਧਰ ਨੂੰ ਨਿਕਲੀ।
ਕਿੱਥੇ
ਆਹ ਵੇ ਤੇ ਵੀ ਲਾਤਾ, ਸਾਰੇ ਲਾਈ ਹੋਈ ਪੱਟਾਂ ਤੇ। ਆ ਧਣੀਆਂ ਮਿਰਚਾਂ ਮਿਰਚ ਨਹੀਂ ਨਹੀਂ ਧਨੀਆ ਮਿਰਚ, ਉਹ ਉਹ ਪਾਲਕ ਸਾਰੇ ਪੱਟਾਂ ਤੇ ਲਾਈ ਹੋਈ, ਉਹ ਹਰੀ ਹੋਈ ਆ।
ਮੂਲੀ? ਮੂਲੀ ਲਾਈ ਹੈ? ਧਨੀਆ। ਅੱਛਾ ਅੱਛਾ, ਚਲੋ ਸ਼ੁਕਰ ਆ ਤੇ ਧਨੀਆ ਧਨੀਆ ਦਾ ਹੋਊਗਾ ਨਾ।
ਉੱਧਰ ਵੀ ਨਿਕਲਣ ਲੱਗ ਗਿਆ
ਆਲੂ ਤਾਂ ਨਿਕਲਿਆ ਨਾ,
ਆਲੂ। ਆਲੂ ਪੱਟ ਕੇ ਦੇਖੇ ਯਾਰ,
ਆ ਸਾਰਾ ਮਿਕਸ ਆ ਨਾ,
ਉਹ ਸ਼ਹਿਰ ਦੇ ਕੰਮ ਆ।
ਨਿਕਲਿਆ।
ਹਾਂ ਵੇ ਦੇਖ ਲਿਆ, ਹਾਂ
ਹਾਂ ਨਿਕਲੂਗਾ ਟਾਈਮ ਪੈ ਕੇ ਹਨਾ।
ਨਿਕਲਦੇ ਆ, ਨਿਕਲਦੇ ਨਿਕਲਦੇ ਟਾਈਮ ਲੱਗ ਜੂਗਾ।
ਉਹਦਾ ਕੀ ਬਣਿਆ?
ਇਹਦਾ ਉਹ ਵੀ ਨਿਕਲੇ ਆਉਂਦੇ
ਉਹ ਜਿਹੜੇ ਲਾਏ ਸੀ ਆਪਾਂ ਉੱਥੇ, ਗਿੱਲਾ ਵਾ ਇੱਥੇ ਹੁਣ,
ਪਰੇ। ਉਹ ਮਿੰਟਾਂ ਚ ਪਹੁੰਚ ਗਏ, ਕਿਵੇਂ ਚਲੇ ਗਏ?
ਮੈਂ ਵਿੱਚ ਬਣਾ ਲੈਂਦੀ ਆਹ ਦੇਖਣੇ ਮੈਂ ਤਾਂ ਇੱਧਰਲੇ ਬਣ ਗਏ ਕਿ ਨਹੀਂ।
ਹੋ ਗਏ ਨਿਕਲ ਦੇਣ, ਹੌਲੀ ਹੌਲੀ ਨਿਕਲ।
ਹੋ ਇਹ ਨਿਕਲ ਆਏ ਬਰੀਕ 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 ਬਰੀਕ।
ਉਹ ਆਏ ਕਹਿੰਦਾ ਭੈਣ ਚੋ ਅੱਜ ਬੀਜਿਆ, ਸਵੇਰ ਨੂੰ ਬਾਹਰ ਆ ਜਾਣ।
ਆ ਸਵੇਰੇ ਸਵੇਰੇ ਲੜਨ ਤੋਂ ਬਿਨਾਂ ਤੁਹਾਨੂੰ ਕੁਛ ਆਉਂਦਾ ਹੀ ਨਹੀਂ। ਹੁਣ ਮੈਂ ਚਾਹ ਵੀ ਪਿਆਤੀ, ਚਾਹ ਮੈਂ ਤਾਂ ਪਿਆਉਣੀ ਆ।
ਆ ਲੈ ਮੇਰਾ ਮੇਰਾ ਚੂਚਾ ਮਰ ਗਿਆ ਭੈਣ ਚੋ, ਇੰਨਾ ਵਧੀਆ ਚੂਚਾ ਮਰ ਗਿਆ।
ਨਹੀਂ ਨਹੀਂ, ਮੈਂ ਚਾਹ ਮੈਂ ਤਾਂ ਨਹੀਂ ਮਾਰਿਆ ਚੂਚਾ।
ਉਹਨਾਂ ਨਹੀਂ ਮਾਰਿਆ।
ਦੂਜੀ ਗੱਲ ਇਹ, ਚਾਹ ਮੈਂ ਤਾਂ ਪਿਆਉਣੀ ਆ ਵੀ ਮੇਰੇ ਨਹੀਂ ਲੜੋ, ਮੈਂ ਹੀ ਚਾਹ ਬਣਾ ਕੇ ਦੇਵਾਂ, ਮੇਰੇ ਨਹੀਂ ਲੜੋ।
ਉਰੇ ਆ ਤੂੰ,
ਹੋਰ ਇਹ ਨਹੀਂ ਮਾਰਨਾ ਹੋਊਗਾ।
ਉਰੇ ਉਰੇ ਆ, ਫੜਨਾ ਇਹਨੂੰ ਇਹ ਸਾਲਾ ਹੱਥ ਵਿੱਚ।
ਤੇ ਪਸ਼ੂ ਨਵਾ ਨਵਾਏ, ਮੰਮੀ ਕਹਿੰਦੀ ਰੇਹ ਪਾ ਲਓ ਅੱਜ।
ਅੱਜ ਕੁੱਤੇ ਵੀ ਨਵਾਉਣੇ ਆ,
ਕੁੱਤੇ ਨਵਾ ਲਓ ਨਾਲੇ ਆ।
ਅੱਜ ਟਾਂਗੀ ਵੀ ਜੋੜਨੀ ਆ।
ਟਾਂਕੀ ਨੂੰ ਕੀ ਹੋ ਗਿਆ? ਤੋੜਤੀ।
ਆ ਦੇ ਕਿੰਨਾ ਵਧੀਆ ਮਨ ਮੁਰਗਾ ਪਹਿਲਾਂ ਮੈਂ ਲੈ ਕੇ ਆਇਆ ਸੀ, ਕਿਸੇ ਸੀ ਨਿੱਕਾ ਹੋਰ ਹੀ ਫੰਗ ਵੀ ਨਹੀਂ ਸੀਗੇ।
ਨਿੱਕਾ ਜਿਹਾ ਸੀ। ਹੂੰ ਉਹਨਾਂ ਵਰਗਾ ਹੀ ਸੀ ਲਿੱਸਾ ਜਿਹਾ।
ਉਹ ਮੈਨੂੰ ਕਹਿੰਦਾ ਫੰਗ ਹੀ ਨਹੀਂ ਆਉਂਦੇ, ਕਹਿੰਦਾ ਪਤਾ ਨਹੀਂ ਕਾਹਤੋਂ ਨਹੀਂ ਆਉਂਦੇ ਉੱਧਰ ਸਾਰੇ ਫੰਗ ਆਏ।
ਕੇਅਰ ਆ ਨਾ, ਇਹ ਵੱਡਾ ਸੀ ਹੋ ਗਈ। ਨਿੱਕਿਆਂ ਨੂੰ ਮਰੀ ਮਰੀ ਚਲੋ ਛੱਡ ਛੱਡ ਕੇ।
ਆ ਪਾਣੀ ਡੋਲਿਆ ਤੇ ਪਾਣੀ ਪੀ ਜਾਂਦੇ ਜਿੱਥੇ ਪੀ ਲੈਂਦੇ ਪਾਣੀ ਉਹ ਭੈਣ ਚੋਦ।
ਇਹਦੇ 'ਚ ਤੁਹਾਡਾ ਕੋਈ ਕੰਮ ਨਹੀਂ, ਜਿਹਨੇ ਮਰਨਾ ਜਦੋਂ ਮਰਨਾ ਮਰਨਾ ਹੀ ਮਰ।
ਆਹ ਬੋਲੀ ਜਾਂਦੇ ਨੇ ਬੋਲਣ ਸਾਰੀ ਦਿਨ ਨੇ ਤੂੰ ਲੱਗਿਆ ਹੋਇਆ ਸਾਰੀ ਦਿਨ ਹੈ।
ਫੈਂਕੀ ਇਹ ਹੋ ਗਈ। ਸੱਤ ਸਾਲ ਹੋ ਗਏ ਇਸ ਘਰੇ ਆਇਆਂ ਨੂੰ।
ਅੱਠ ਸਾਲ ਹੋ ਗਏ ਇਹਨੂੰ, ਇਹ ਹੋ ਗਏ ਦਸ ਗਿਆਰਾਂ ਬਾਰਾਂ ਸਾਲਾਂ ਦੀ ਹੋ ਗਏ
ਇਹ ਹਾਂ ਦੋ ਸਾਲ ਘਰ ਪੈਂਦੇ ਨੂੰ ਵੀ ਲੱਗ ਗਏ ਸੀ, ਦੋ ਸਾਲ ਘਰ ਪੈਂਦੇ ਨੂੰ ਲੱਗ ਗਏ ਸੀ।
ਹੈ,
ਆਹ ਨਵਾਂ ਹੋਊਗੀ ਤਾਰਾ।
ਦਸ ਸਾਲ ਦੀ ਹੈਗੀ ਆ। ਇਹ ਬਹੁਤ ਚੱਲਦੀ ਹੈ ਨਾ ਹੁਣ
ਆਏ ਹਾਏ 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 ਹਾਏ।
ਭੈਣ ਦੀ।
ਤਾਰਾ
ਉਹ ਕੁੱਤੀ ਕੰਨਾਂ ਦੀ ਵੀਡੀਓ ਬਹੁਤ ਸਹੀ ਸੀ ਆ, ਆਇਆ ਹੱਥ ਮਾਰਦਾ ਸੀ ਥੱਲੇ, ਲੱਤਾਂ ਹੀ ਚੱਕ ਲੈਂਦੀ ਸੀਗੀ, ਮੂਹਰੇ ਮਾਰਦਾ ਸੀ, ਮੂੰਹ ਲੱਤਾਂ ਐ ਕਰ ਲੈਂਦੀ।
ਖੜੀ ਰਹੀ। ਹੁਣ ਨਹਾ ਲਿਓ ਹਨਾ ਇਸ ਤੋਂ ਬਾਅਦ।
ਹਾਏ ਪੱਠਾ ਰੇ ਨੂੰ ਬੋਲ ਦੇਖਣ ਗਿਆ
ਚੱਲ ਰੇ ਪਾਇਆ ਉਹ ਠੀਕ ਆ, ਇਹ ਵੀ ਠੀਕ ਆ। ਹੂੰ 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 ਹੂੰ। ਕਿੱਥੇ ਇਹਨੂੰ ਛਾਵੇਂ ਨਾ ਬੰਨਿਓ, ਧੁੱਪੇ ਬੰਨ ਦੋ।
ਕਈ ਉਹ ਟਰਾਲੀ
ਆਹੋ
ਬਸ ਕਰਿਆ ਕਰ
ਕਾਲੀ ਕਾਲੀ ਹੋ ਗਈ ਨਾ, ਬਾਲ ਝਾੜਨੋਂ ਹਟ ਗਏ ਇਹਦੇ।
ਸਾਰੀ ਸਿਰ ਤੇ ਤੇਰੇ ਸ਼ੈਂਪੂ ਲੱਗਾ ਰਹਿ ਗਿਆ, ਸਿਰ ਤੇ ਸ਼ੈਂਪੂ ਲੱਗਾ ਰਹਿ ਗਿਆ।
ਹੈ ਨਿਕਲਿਆ ਨਹੀਂ। ਹਾਂ ਉਹਦੇ ਪੂਛ ਤੋਂ ਵੀ ਨੀ ਨਿਕਲਿਆ ਲੱਗਦਾ ਮੈਨੂੰ ਕਿ ਚਿੱਟੀ ਕੋਈ ਆ ਪੂਛ ਇਹਦੀ, ਮੂੰਹ ਧਵਾਉਂਦੀ ਨਹੀਂ ਇਹ।
ਹਾਂ ਯਾਰ
ਥੱਲੇ ਹਟ ਲਾ।
ਆਏਗਾ ਭੱਜ ਉੱਪਰ ਉਹ ਹਾਂ ਹੁਣ ਆ ਭੈਣ
ਪੂਛ ਚਿੱਟੀ ਹੈ ਕਿ ਉਹੀ ਸ਼ੈਂਪੂ ਲੱਗਾ?
ਉਹੀ ਥੋੜੀ ਚਿੱਟੀ ਆ
ਅੱਛਾ ਪੂਛ ਚਿੱਟੀ ਆ।
ਧੀ ਨੂੰ ਟੀਕੇ ਲਵਾਉਣੇ ਯਾਰ, ਉਹ ਟੀਕੇ
ਕਾਹਦੇ
ਚਾਰਾਂ ਦੀ ਲਵਾ ਲੈਣੀ
ਚਿੱਚੜ ਹੈਗੇ ਇਹਦੇ?
ਚੜਦੇ ਨਹੀਂ ਦੂਜੇ ਲਵਾਉਣੇ ਦੂਜੇ ਤਾਂ ਹੈ ਨਹੀਂ।
ਅੱਛਾ ਤਾਰਾ।
ਆ ਆ ਗਈ ਹੁਣ ਸ਼ੈਫੀ ਦੀ ਵਾਰੀ। ਇਹ ਨਾ ਸ਼ੈਫੀ
ਤੂੰ ਚੈਂ ਚੈਂ ਕਰਨ ਲੱਗ, ਮੈਂ ਕਹਿੰਦਾ ਕੋਲੇ ਆ ਗਈ ਉਹ ਖੋਲਤੀ, ਤੂੰ ਚੈਂ ਚੈਂ ਕਰਨ ਲੱਗਿਆ ਨਾ, ਹੁਣ ਟੂੰ ਟੂੰ ਕਿਵੇਂ ਲਾਈ ਉਹਦੀ।
ਟੂੰ ਟੂੰ ਲਾਈ ਗਈ। ਇਹ ਡਰਦੀ ਆ ਉਹਦੇ ਤੋਂ, ਤਾਰਾ ਤੋਂ। ਤਾਰਾ ਤੋਂ ਡਰਦੀ ਆ। ਆਹਾ ਹਾ ਹਾ ਹਾ। ਨਹੀਂ ਨਹੀਂ ਨਹੀਂ, ਅੱਜ ਪਹਿਲੇ ਦਿਨ ਜੀ ਗੁਰਸ਼ਰਨ ਸਿੰਘ ਸਿੱਧੂ ਰੇਹ ਪਾ ਰਹੇ ਆ।
ਪੱਠੇ ਮਚਾ ਦੇਣੇ ਦੇਖੀ ਬਾਅਦ ਪਹਿਲੇ ਦਿਨ।
ਸਿੱਖੋ, ਹਜੇ ਤੱਕ ਸਿੱਖਿਆ ਹੀ ਨਹੀਂ। ਪੱਠੇ ਕਾਹਤੇ ਮਚਾ ਦਿੰਦੇ ਆ? ਪਾਉਂਦੇ ਤਾਂ ਦੇਖੇ ਆ। ਹੁਣ ਤਾਂ ਘੋੜੀ ਵੀ ਚੜ੍ਹ ਵੀ, ਅਗਲਾ ਕਹਿੰਦਾ ਹੁੰਦਾ ਘੋੜੀ ਚੜ੍ਹਦੇ ਤਾਂ ਦੇਖੇ ਆ, ਐਂ ਕਹਿੰਦਾ ਅਗਲਾ, ਚੜ੍ਹੇ ਨਹੀਂ ਤਾਂ ਚੜ੍ਹ ਵੀ ਗਏ।
ਵਾਹਿਗੁਰੂ।
ਕਿਉਂ ਵਾਹਿਗੁਰੂ ਕਹਿੰਦੇ? ਮੈਂ ਕਹਾਂ ਵਾਹਿਗੁਰੂ ਤਾਂ
ਤੇ ਪਾਈ ਦੀ ਇੱਧਰਲੀ ਸਾਈਡ ਹੁੰਦੀ, ਕੱਦੂ ਇੱਧਰਲੀ ਸਾਈਡ ਹੁੰਦੀ ਹੈ ਨਾ।
ਹੱਥ ਦਾ ਦੇਖਣਾ ਕਿਹੜੇ ਹੱਥ ਨਾਲ ਛਿੱਟਾ ਦੇਣਾ।
ਮੈਂ ਦੋਨਾਂ ਨੇ ਦਿੰਦਾ ਮੈਂ ਨਾ ਸਾਰੇ।
ਚਲ ਇਹ ਵੀ ਵਧੀਆ ਵਾ। ਗੁਰਸ਼ਰਨ ਸਿੰਘ ਜੀ ਅੱਜ ਪਾ ਰਹੇ ਪਹਿਲੇ ਦਿਨ ਰੇ
ਆਹ ਪਾਣੀ ਦਾ ਬਰਾ ਕੇ ਮੇਰੇ ਕੋਲ
ਹੈ, ਪੱਠਿਆਂ 'ਚ ਰੇਹ ਪਾ ਰਹੇ ਅੱਜ।
ਤੈਨੂੰ ਪਾਣੀ ਲੈ ਕੇ ਆ ਜਾਂਦਾ ਸੱਕ ਤੂੰ ਵੀ ਬਾਅਦ ਤੈਨੂੰ ਵੀ ਪਾਉਣਾ ਪੈਣਾ ਵੇ ਨਿਕਲੇ ਨਾ ਸਾਰਾ ਕੁਝ ਨਹੀਂ ਮੱਥੇ ਪਰ ਆਹ ਮੂਲੀਆਂ ਹਰੀਆਂ ਹੋ ਗਈਆਂ।
ਅੱਛਾ, ਨਿਕਲੇ ਨਿਕਲੇ ਬਿਲਕੁਲ, ਸ਼ਾਬਾਸ਼। ਕੋਈ ਕੰਮ ਤਾਂ ਸਹੀ ਕੀਤਾ ਤੁਸੀਂ।
ਆ ਉੱਥੇ ਵੀ ਹਰਾ ਹੋ ਗਿਆ ਸਾਰਾ ਕੁਛ ਹੋ
ਉਹ ਕਿਹੜੇ ਟਾਈਮ
ਹੈ ਉੱਥੇ ਬੀਜਿਆ ਸੀ ਦੁਬਾਰਾ।
ਉਹ ਕਿਵੇਂ ਹਰਾ ਹੋ ਗਿਆ ਫਿਰ ਦੁਬਾਰੇ? ਅੱਛਾ,
ਆਹ ਘਾਹ ਜਿਹੜਾ ਚਮਕਦਾ ਚਮਕਦਾ ਹੈ ਨਾ, ਇਹ ਘਾਹ ਮੱਖਣ, ਦੂਜਾ ਤਾਂ ਐਵੇਂ ਵਿੱਚ ਹੀ, ਦੂਜਾ ਤਾਂ ਉਹੀ ਖੜਾ ਵਾ ਘਾਹ ਦਾ ਚਮਕਦਾ ਇਹ ਆ।
ਹੂੰ, ਉਹ ਅੱਛਾ, ਇਹ ਮੈਂ ਵੇਖਾਂ ਕਿਵੇਂ ਹੋ ਗਿਆ। ਆ ਵਿੱਚ ਵਿੱਚ ਹੋ ਗਿਆ ਹੈ ਨਾ। ਹਾਂ, ਵਧੀਆ ਹੋ ਗਿਆ। ਇਹਨਾਂ ਨੇ ਰੇਹ ਪਾਇਆ ਜੀ। ਹੁਣ ਤੱਕ ਤਾਂ ਮੇਰੇ ਡੈਡੀ ਜੀ ਸੀਗੇ, ਉਹ ਵਿਚਾਰੇ ਹੁਣ ਐਕਸਪਾਇਰ ਹੋ ਗਏ ਆ, ਪੰਜ ਮਹੀਨੇ ਹੋ ਗਏ ਆ। ਤੇ ਉਹਨਾਂ ਦੀ ਸਹਿ ਲਾ ਲਓ, ਸਹਿ ਵੀ ਨਹੀਂ ਕਹਿ ਸਕਦੇ, ਡੈਡੀ ਹੈਗੇ ਆ, ਡੈਡੀ ਹੈਗੇ ਆ, ਬਸ ਇੱਦਾਂ ਕਰਕੇ ਕੰਮ ਕੋਈ ਸੰਭਾਲਿਆ ਹੀ ਨਹੀਂ, ਡੈਡੀ ਕਰ ਲੈਂਦੇ ਸੀਗੇ। ਹੁਣ ਸਿਰ 'ਤੇ ਜ਼ਿੰਮੇਵਾਰੀ ਪੈ ਗਈ ਹੈ, ਹੁਣ ਕਰਨਾ ਪੈ ਰਿਹਾ। ਪਰਮਾਤਮਾ ਮਿਹਰ ਕਰੇ। ਚਲੋ ਇੱਦਾਂ ਹੀ ਹੌਲੀ ਹੌਲੀ ਸਾਰਾ ਕੰਮ ਸਿੱਖ ਲੈਣਗੇ, ਕਰ ਲਿਆ ਕਰਨਗੇ ਫਿਰ।
ਇਹ ਆਪਣਾ ਹੈਗਾ ਬਰਸੀਨ ਜੀ, ਹਜੇ ਇੱਕ ਪਹਿਲੀ ਵਾਰੀ ਇਦਾਂ ਸਾਈਡ ਵਜਨ ਚੱਕਿਆ ਵਾ ਤੇ ਮੋਢਾ ਵੀ ਦੁਖੂ ਜ਼ਰੂਰ ਹੋ ਜਾਂਦਾ ਆਪਣੇ ਨਾਲ। ਚਲੋ ਹਜੇ ਗਿੰਨੀ ਕਾ ਪਹਿਲੀ ਵਾਰੀ ਬੀਜਿਆ ਵਾ, ਪਰ ਮੰਮੀ ਕਹਿੰਦੇ ਕੰਨਾਂ ਨੂੰ ਹੱਥ ਲੱਗੇ, ਅੱਗੇ ਤੋਂ ਨਹੀਂ ਬੀਜਣਾ ਹੈਗਾ, ਕਿਉਂਕਿ ਪਹਿਲਾਂ ਪਤਾ ਨਹੀਂ ਸੀਗਾ। ਇਹ ਕਹਿੰਦੇ ਐ ਸਿੱਧਾ ਨਹੀਂ ਹੈਗਾ ਕੁਤਰਿਆ ਜਾਂਦਾ ਤੇ ਇਹਨੂੰ ਪਰਾਲੀ ਪਾ ਕੇ ਕੁਤਰਿਆ ਜਾ ਸਕਦਾ। ਉਹ ਅੱਗੇ ਤੋਂ ਮੰਮੀ ਕਹਿੰਦੇ ਨਹੀਂ ਬੀਜਣਾ ਇਹਨੂੰ। ਬਾਕੀ ਜੀ ਕਣਕ ਆਪਣੀ ਵਧੀਆ ਹੋ ਗਈ ਪਰਮਾਤਮਾ ਦੀ ਮਿਹਰ ਨਾਲ, ਕਣਕ ਆਪਣੀ ਵਧੀਆ ਖੜੀ ਹੈ। ਕਦੇ ਕਿਤੇ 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 ਨਹੀਂ ਹੋਈ, ਉਹ ਜਗ੍ਹਾ ਤੇ ਨਹੀਂ ਹੋਈ ਕਣਕ, ਉਧਰੋਂ ਬੈਕ ਸਾਈਡ ਉਹ ਜਗ੍ਹਾ ਤੇ। ਆ ਇੱਥੇ ਵੀ ਨਹੀਂ ਹੋਈ ਕਣਕ, ਕਣਕ ਇੱਥੇ ਵੀ ਰਹਿ ਗਈ।
ਹੈ ਉੱਪਰ ਸੇ ਤੂੰ
ਫਿਰ ਹੁਣ ਇੱਥੇ ਬੀਜਤੀ, ਕੱਲ ਲੈ ਕੇ ਆਏ ਸੀ।
ਗਿੱਲਾ ਆ
ਅੱਛਾ ਗਿੱਲਾ ਵਾ। ਕਿਵੇਂ ਮੋਢਾ ਥੱਕ ਗਿਆ ਫਿਰ? ਨਹੀਂ
ਉੱਪਰ ਵੱਢਣਾ।
ਵੱਢੋ ਫਿਰ ਇੱਥੋਂ। ਸਤਿ ਸ਼੍ਰੀ ਅਕਾਲ।